ਸੇਖਤਖ ਸਾਮਾ ਦੀ ਦੋਰ ਅਰਸੋਂ ਘਰ ਸੋ ਚੱਡੀਆ ਤਉਦ ਡਿਠੇ ਸੱਚੇ 파ਰਤਿ ਸ਼ਾਮ ਮਰ ਜਨਮ ਜਨਮ ਦੀ ਨੱਪੀਆ ਸਜਣਾ ਸੱਚਾ 파ਰਤਿ ਸ਼ਾ ਹਸ ਸ਼ਾਨਾ ਜਿਸ ਪਾਸ ਬੈਠਿਆ ਸੋਹੀਆ ਸਵ ਰਚਨਾਮ ਸ੍ਰੀ ਵਾਹਿਗੁਰੂ ਸਭ ਜੀ ਸਰੋਕ ਮਾਲਾ ਤੀਜਾ ਮਾਇਆ ਮਮਤਾ ਮੋਹਣੀ ਜਨ ਵਿੜਦੰ ਤਾ ਜਗ ਖਾਇਆ ਮਨ ਮੁਖ ਖਾਤੇ ਗੁਰ ਮੁਖ ਉਪਰੀ ਚੇ ਨਾਮ ਚਿਤ ਲਾਇਆ ਮਾਇਆ ਮਮਤਾ ਮੋਹਣੀ ਜਿਨਾਂ ਵਣਦੰਤਾਂ ਜਗ ਖਾਇਆ ਮਨੁ ਮੁਖ ਘਾਡੇ ਗੁਰ ਮੁਖ ਉਪਰੀ ਜਿਨਈ ਸਚ ਨਾਮ ਚਿਤ ਲਾਇਆ ਸਾਮਲਾ ਫਿਰ ਗੁਰਮੁਖ ਨਦਈ ਆਇਆ ਤੰਦਾ ਕਰਤਿਆਂ ਨੇ ਪਰ ਜਨ ਮੰਗਵਾਇਆ ਸੁਖ ਦਾਤਾ ਮਨ ਨ ਵਸਾਇਆ ਨਾਨਕ ਨਾਮ ਤੇ ਨਾਮਕ ਜਿਨ ਕਉ ਧੁਰ ਲਿਖ ਪਾਇਆ ਮਹਲਾ 3 ਜਹ ਘਰ ਹੀ ਮੈਂ ਅੰਮ੍ਰਿਤ ਭਰਪੂਰੈ ਮਨ ਮੁਖਾਂ ਸਾਧਨ ਪਾਇਆ ਜਿਉ ਕਸਤੂਰੀ ਮਰਗੜ ਜਾਏ ਸੰਗ ਰਹਿ ਕਰਤੇ ਆਪ ਖਵਾਇਆ ਗੁਰਮੁਖ ਵੇਲ ਸੁਜੀ ਪਈ ਤੈਨਾਂ ਅੰਦਰ ਬ੍ਰਹਮ ਦਿਖਾਇਆ ਤੜਮਣ ਸੀਤਰ ਹੋਇਆ ਰਸਨਾ ਹਰ ਸਾਦ ਆਇਆ ਸ਼ਬਦ ਦੇ ਮੇਲ ਲਾਇਆ ਬੜਾ ਸ਼ਬਦ ਸਭ ਜਗ ਪੁਰਾਨਾ ਦਤਾ ਜਰਮਗ ਉਹ ਹਰ ਪੁਰਖ ਅਗੰਮ ਹੈ ਕਹ ਕਿਤ ਬਿਦ ਪਾਈਐ ਤਿਸ ਰੂਪ ਨ ਰੇਖ ਦਿਸਤ ਕਹ ਜਨ ਕਿਉ ਤਿਆਈਐ ਜਿਵੇਂ ਆਪ ਬੁਝਾਈ ਆਪ ਸੋਹਰ ਮਾਰਗ ਪਾਈਐ ਗੁਰਪੂਰ ਵਿਖਾ ਲਿਆ ਗੁਰ ਸੇਵਾ ਆਇਆ ਗੁਰਪੁਰਾ ਵੇਖ ਲਿਆ ਗੁਰਸੇਵਾ ਪਾਈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ